ਕੈਨਨੈ ਸ਼ਰਮਤ ਸੂਫੀ ਫਕੀਰ ਦਿੱਲੀ ਦੀਆਂ ਗਲੀਆਂ ਦੇ ਚ ਲਗਨ ਘੁੰਮਦਾ ਹੁੰਦਾ ਸੀ ਇਹਨੂੰ ਪਕੜ ਕੇ ਔਰੰਗਜ਼ੇਬ ਦੇ ਦਰਬਾਰ ਦੇ ਚ ਪੇਸ਼ ਕੀਤਾ ਗਿਆ ਦਸੰਬਰ ਦਾ ਮਹੀਨਾ ਸੀ ਠੰਡ ਬੜੀ ਪੈਂਦੀ ਹੈ ਦਿੱਲੀ ਇਹਲਕਾਰ ਬੈਠੇ ਸਨ ਔਰੰਗਜ਼ੇਬ ਬੈਠਾ ਸਾਰਿਆਂ ਦੇ ਅੱਗੇ ਉਸ ਜ਼ਮਾਨੇ ਦੇ ਮੁਤਾਬਕ ਕੋਲਿਆਂ ਦੀਆਂ ਅੰਗੀਠੀਆਂ ਜਲ ਰਹੀਆਂ ਸਨ ਤੇ ਸਾਰਿਆਂ ਨੇ ਗਰਮ ਕਪੜੇ ਗਰਮ ਦੋਸ਼ਾਲੇ ਓੜੇ ਹੋਏ ਇਹ ਨੰਗਾ ਫਕੀਰ ਇਹਨੂੰ ਪਕੜ ਕੇ ਲਿਆਂਦਾ ਗਿਆ ਅਲਕਾਰਾ ਨੇ ਕਿਹਾ ਜਹਾਂ ਬਨਾ ਹੈ ਮੁਸਲਮਾਨ ਲੇਕਿਨ ਹਿੰਦੂ ਨਾਗਿਆ ਸਾਧੂਆਂ ਦੀ ਤਰ੍ਹਾਂ ਲਗਨ ਗੁੰਦਾ ਹੈ ਕਪੜੇ ਨਹੀਂ ਪਹਿਨਦਾ ਇਹਨੂੰ ਬੜੀ ਤਾਰਨਾ ਕੀਤੀ ਹੈ ਬੜਾ ਸਮਝਾਇਆ ਹੈ ਇਹ ਮੰਦਾ ਨੇ ਲਹਿਜ਼ਾਦ ਸੀਸ ਨੂੰ ਆਪ ਜੀ ਦੇ ਕੋਲ ਲੈਂਦਾ ਹੈ ਅਬ ਫੈਸਲਾ ਕਰੋ ਔਰੰਗਜ਼ੇਬ ਨੇ ਜਿਹੜਾ ਆਪਣੇ ਤਨ ਤੇ ਦੁਸ਼ਾਲਾ ਪਹਿਨੇ ਆ ਹੋਇਆ ਸੀ ਉਹ ਇੱਕ ਸਿਪਾਹੀ ਨੂੰ ਦਿੱਤਾ ਕਿ ਇਹਦੇ ਤਨ ਨੂੰ ਡੱਕ ਦੇ ਸਭਾ ਦੇ ਚ ਨੰਗਾ ਚੰਗਾ ਨਹੀਂ ਲੱਗਦਾ ਉਸ ਦੁਸ਼ਾਲੇ ਨਾਲ ਢੱਕ ਦਿੱਤਾ ਸਰਮਦ ਕਹਿੰਦਾ ਹੈ ਬਾਦਸ਼ਾਹ ਸਲਾਮਤ ਤੁਸੀਂ ਮੈਨੂੰ ਬੜਾ ਕੀਮਤੀ ਦੁਸ਼ਾਲਾ ਆਪਣਾ ਦੇ ਦਿੱਤਾ ਹੈ ਠੰਡ ਬੜੀ ਹੈ ਕੰਗੀ ਠੀਵੀ ਮੇਰੇ ਅੱਗੋਂ ਰੱਖੋ ਤੂੰ ਕੰਗੀ ਠੀਵੀ ਰੱਖ ਦਿੱਤੀ ਗਈ ਦੁਸ਼ਾਲਾ ਉਤਾਰ ਕੇ ਉਸੇ ਚ ਪਾ ਦਿੱਤਾ ਜਲ ਕੇ ਖਾਕ ਹੋ ਗਿਆ ਔਰੰਗਜ਼ੇਬ ਨੇ ਆਪਣੀ ਤੋਹਫਨ ਸਮਝੀ ਖੜ ਲਗੇ ਤੂੰ ਸਿਰਫ ਨੰਗਾ ਹੀ ਨਹੀਂ ਬਲਕਿ ਬਦਤਮੀਜ਼ ਵੀ ਹੈ ਮੈ ਤੇਨੂੰ ਤਨ ਢਕਣ ਵਾਸਤੇ ਦੁਸ਼ਾਲਾ ਦਿੱਤਾ ਹੈ ਤੂੰ ਅਗ ਦੇ ਚ ਪਾ ਕੇ ਫੋਕ ਦਿੱਤਾ ਪਤਾ ਇਸ ਫਕੀਰ ਨੇ ਕੀ ਆਖਿਆ ਪੇਸ਼ਾਨ ਦੇ ਲਿਬਾਸ ਹਰ ਕਿਰਾਂ ਐਬੇ ਦੀਦ ਬੇਐਬਾ ਰਾ ਲਿਬਾਸ ਉਰੀਆਨੀ ਰਾਤ ਉਰੀਆਨੀ ਕਹਿੰਦੇ ਲਗਨਦਾ ਨੂੰ ਬਾਦਸ਼ਾਹ ਪਹਿਲੇ ਮੈਨੂੰ ਇਹ ਦੱਸ ਫੁੱਲਾਂ ਨੂੰ ਨਹੀਂ ਢਕਿਆ ਜਾਂਦਾ ਗੰਦਗੀ ਨੂੰ ਢਕਿਆ ਜਾਂਦਾ ਗੰਧ ਨੂੰ ਢਕਣ ਦੀ ਲੋੜ ਆਉਂਦੀ ਹੈ ਕੋਈ ਫੁੱਲਾਂ ਦੇ ਉੱਤੇ ਚੱਦਰ ਪਾਣ ਦੀ ਲੋੜ ਆਉਂਦੀ ਹੈ ਤੂੰ ਵੇਖ ਮੇਰੇ ਤਨ ਦੇ ਤੈਨੂੰ ਕਰੋਧ ਲੋਭ ਮੋਹ ਹੰਕਾਰ ਈਰਖਾ 질ਸੀ ਨਿੰਦਾ ਉਸਤ ਦਿਖਾਈ ਦੇਂਦੀ ਹੈ ਮੈਂ ਕਿਹੜੀ ਗੰਦਗੀ ਨੂੰ ਢਕਾਂ ਕਿਸ ਨੂੰ ਢਕਾਂ ਮੇਰੀ ਜ਼ਿੰਦਗੀ ਫੁੱਲ ਦੀ ਤਰ੍ਹਾਂ ਤੂੰ ਕੱਪੜਿਆਂ ਦੇ ਵਿੱਚ ਵੀ ਨੰਗਾ ਹੈ ਮੈਂ ਨੰਗਾ ਵੀ ਖੁਦਾ ਦੇ ਅੱਗੇ ਢਕੇ ਹੋਇਆ ਪੇਸ਼ਾਂ ਦੇ ਲਿਬਾਸ ਹਰ ਕਿਰਾਂ ਐਬੇ ਦੀ ਇਹ ਜੋ ਤੂੰ ਸੁੰਦਰ ਕੱਪੜੇ ਪਾਏ ਹੋਏ ਨੇ ਇਹ ਕਪੜੇ ਵੀ ਤੇਰੀ ਗੰਦਗੀ ਨੂੰ ਢੱਕ ਨਹੀਂ ਸਕਦੇ ਤੇਰੇ ਤਿੰਨ ਭਰਾਵਾਂ ਦਾ ਕਤਲ ਇਨ੍ਹਾਂ ਕਪੜਿਆਂ ਦੇ ਵਿੱਚੋਂ ਵੀ ਮੈਨੂੰ ਦਿਖਾਈ ਦੇ ਰਿਹਾ ਹੈ ਤੂੰ ਪਿਓ ਨੂੰ ਤੜਪਾ ਤੜਪਾ ਕੇ ਮਾਰਿਆ ਹੈ ਇਹ ਕਪੜੇ ਇਸ ਜ਼ੁਲਮ ਨੂੰ ਨਹੀਂ ਢੱਕ ਸਕਦੇ ਤੂੰ ਸੂਫੀ ਫਕੀਰ ਕਤਲ ਕੀਤੇ ਨੇ ਇਹ ਤੇਰੇ ਕਪੜੇ ਉਹਨਾਂ ਗੁਨਾਹਾਂ ਨੂੰ ਨਹੀਂ ਢੱਕ ਸਕਦੇ ਇਨ੍ਹਾਂ ਕਪੜਿਆਂ ਦੇ ਵਿੱਚ ਵੀ ਤੂੰ ਨੰਗਾ ਹੈ ਬਦਬੂ ਆ ਰਹੀ ਹੈ ਮੈਂ ਨਗਨ ਵੇਖ ਉੱਡ ਕੇ ਆਇਆ ਪ੍ਰਭੂ ਦੀ ਦਰਗਾਹ ਦੇ ਫੁੱਲਾਂ ਨੂੰ ਡੱਕਣ ਦੇ ਨਾਲ ਚਦਰਾਂ ਦੇ ਨਾਲ ਲੋੜ ਹੀ ਨਹੀਂ